ਸੋ ਵੱਡੀ ਖਬਰ ਲੁਧਿਆਣਾ ਤੋਂ ਹੈ, ਜਿੱਥੇ ਕਿ ਯੂਥ ਕਾਂਗਰਸ ਦੇ ਵੱਲੋਂ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਕੇਰਲ ਦੇ ਆਨੰਦ ਮਾਮਲੇ ਅਤੇ ਹਰਿਆਣਾ ਏਡੀਜੀਪੀ ਪੂਰਨ ਸਿੰਘ ਦੀ ਆਤਮ ਹੱਤਿਆ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ ਅੱਜ ਪੰਜਾਬ ਯੂਥ ਕਾਂਗਰਸ ਦੇ ਵੱਲੋਂ ਲੁਧਿਆਣਾ ਵਿਖੇ ਆਰਐਸਐਸ ਮਾਧਵ ਸਦਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਹੈ। ਤਾਂ ਯੂਥ ਕਾਂਗਰਸ ਦੇ ਵਰਕਰਾਂ ਨੇ ਆਰਐਸਐਸ ਵਿਰੁੱਧ ਬੇਹੱਦ ਨਾਅਰੇਬਾਜ਼ੀ ਕਰਦਿਆਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਪੁਲਿਸ ਨੇ ਬੈਰੀਕੇਡਿੰਗ ਲਗਾ ਕੇ ਰੋਕ ਲਿਆ। ਇਸ ਦੌਰਾਨ ਪੁਲਿਸ ਅਤੇ ਕਾਂਗਰਸੀ ਵਰਕਰਾਂ ਵਿਚਕਾਰ ਧੱਕਾ ਮੁੱਕੀ ਵੀ ਹੋਈ ਹੈ। ਸੋ ਪੁਲਿਸ ਦੇ ਵੱਲੋਂ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਪ੍ਰਦਰਸ਼ਨ ਦੀ ਅਗਵਾਈ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕੀਤੀ ਹੈ। ਉੱਥੇ ਉਹਨਾਂ ਆਰਐਸਐਸ ਉੱਤੇ ਨਫ਼ਰਤ ਫੈਲਾਉਣ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਨੌਜਵਾਨ ਅੱਜ ਨਿਆਂ ਤੇ ਭਾਈਚਾਰੇ ਦੇ ਲਈ ਸੜਕਾਂ ਉੱਤੇ ਉਤਰ ਰਹੇ ਨੇ।
ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇਦਾਂ ਹੀ ਲੜਾਈ ਲੜਦੀ ਰਹੂਗੀ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
26 ਸਾਲਾਂ ਦਾ ਕੇਰਲਾ ਦਾ ਸਾਡਾ ਇੱਕ ਨੌਜਵਾਨ ਜਿਹੜਾ IT ਵਿੱਚ ਕੰਮ ਕਰਦਾ ਸੀ, ਉਹਨੇ ਸੁਸਾਈਡ ਨੋਟ ਲਿਖਿਆ ਤੇ ਉਹਨੇ ਕਿਹਾ ਕਿ 23 ਸਾਲ ਤੱਕ, 3 ਸਾਲਾਂ ਤੋਂ ਸ਼ੁਰੂ ਹੋ ਗਿਆ ਸੀ ਉਹਦਾ ਜਿਹੜਾ ਸ਼ੋਸ਼ਣ ਹੋਣਾ, ਸੈਕਸ਼ੂਅਲ ਅਬਿਊਜ਼ ਉਹਦੇ ਨਾਲ ਹੋ ਰਿਹਾ ਸੀ, ਰੇਪ ਉਹਦੇ ਨਾਲ ਹੋ ਰਿਹਾ ਸੀਗਾ। ਅੰਤ ਵਿੱਚ ਜਦੋਂ ਟਰਾਮਾ 'ਚ ਚਲਾ ਗਿਆ, ਉਹਨੇ ਕਿਹਾ ਕਿ ਇਕੱਲਾ ਮੈਂ ਨਹੀਂ, ਆਰਐਸਐਸ ਦੀਆਂ ਸ਼ਾਖਾਵਾਂ 'ਚ ਇਹੋ ਜਿਹੇ ਕਈ ਨੌਜਵਾਨਾਂ ਨਾਲ ਰੇਪ ਹੋ ਰਿਹਾ, ਇਹੋ ਜਿਹੀ ਬਦਸਲੂਕੀ ਕਈ ਨੌਜਵਾਨਾਂ ਨਾਲ ਹੋ ਰਹੀ ਹੈ। ਇਹਦੀ ਅੱਜ ਜਵਾਬਦੇਹੀ ਅੱਜ ਆਰਐਸਐਸ ਦਾ ਦਫ਼ਤਰ ਲੁਧਿਆਣੇ ਘੇਰਨ ਆਏ ਹੈ ਔਰ ਜਵਾਬ ਮੰਗਣ ਆਏ ਹੈ ਕਿ ਕੀ ਆਰਐਸਐਸ ਬਿਲਕੁਲ ਅਛੂਤ ਹੈ, ਕਿਉਂਕਿ ਬੀਜੇਪੀ ਦੀ ਇਹ ਵਿੰਗ ਹੈ। ਅੱਜ ਪੁੱਛਣਾ ਚਾਹੁੰਦੇ ਹਾਂ ਆਰਐਸਐਸ ਦੇ ਦੋਸ਼ੀਆਂ ਨੂੰ, ਜਿਨ੍ਹਾਂ ਨੇ ਅੱਜ ਬਲਾਤਕਾਰ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿ ਮੋਦੀ ਸਾਹਿਬ ਨਹੀਂ ਮਿਲਣੀ ਚਾਹੀਦੀ?
ਆਰਐਸਐਸ ਗੁੰਡਿਆਂ ਨੂੰ ਸਜ਼ਾ ਦਿਓ।
ਉਹਨੇ ਕਿਹਾ
ਗੁੰਡਿਆਂ ਨੂੰ ਸਜ਼ਾ ਦਿਓ।
ਉਹਨੇ ਕਿਹਾ ਕਿ ਇਕੱਲਾ ਮੈਂ ਨਹੀਂ ਆ, ਨੌਜਵਾਨ ਹੋਰ ਵੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ, ਜਿਵੇਂ ਸ਼ਾਖਾਵਾਂ ਦੇ ਵਿੱਚ ਰੇਪ ਹੋ ਰਹੇ ਨੇ, ਜਿਵੇਂ ਬਦਸਲੂਕੀ ਹੋ ਰਹੀ ਹੈ। ਅੱਜ ਇਸ ਮਸਲੇ ਨੂੰ ਮੀਡੀਆ ਰਾਹੀਂ ਤੁਹਾਡੇ ਤੱਕ ਚੱਕ ਰਹੇ ਹਾਂ ਔਰ ਅੱਜ ਇਹ ਦਫ਼ਤਰ ਘੇਰਨ ਆਏ ਸੀ। ਪੁਲਿਸ ਸਾਨੂੰ ਅੱਗੇ ਜਾਣ ਨਹੀਂ ਦੇ ਰਹੀ। ਘੇਰ ਕੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਿਲਕੁਲ ਅਛੂਤ ਹੋ ਕਿ ਤੁਸੀਂ ਕਾਨੂੰਨ ਤੋਂ ਉੱਤੇ ਹੋ ਗਏ? ਕਿਉਂਕਿ ਮੋਦੀ ਸਾਹਿਬ ਤੁਹਾਡੇ 100 ਸਾਲਾਂ ਤੇ ਵੀ ਜਾਂਦੇ ਨੇ, ਮੋਹਨ ਭਾਗਵਤ ਜੀ ਤੁਹਾਡੇ ਪ੍ਰਧਾਨ ਮੰਤਰੀ ਦੇ ਘਰ ਵੀ ਆਉਂਦੇ ਨੇ, ਤਾਂ ਕਿਸ ਤਰੀਕੇ ਨਾਲ ਤੁਸੀਂ ਦੇਸ਼ ਨੂੰ ਬਣਾ ਰਹੇ ਹੋ? ਆਰਐਸਐਸ ਸਭ ਤੋਂ ਵੱਡੀ ਫਰਾਡ ਸੰਗਠਨ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ। ਅੱਜ ਉਹ ਘੇਰਨ ਆਏ ਔਰ ਪੁੱਛਣ
ADGP ਪੂਰਨ ਸਿੰਘ ਦੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇੱਕ ਮਿੰਟ, ਇੱਕ ਮਿੰਟ।
ਉਹਦੇ ਬਾਰੇ ਵੀ।
ਇਹ ਮਾਹੌਲ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਵੰਡਿਆ ਹੋਇਆ ਮਾਹੌਲ ਹੈ। ਇਸੇ ਲਈ ਰਾਹੁਲ ਜੀ ਨੇ ਯਾਤਰਾ ਕੱਢੀ ਸੀ ਕਿ ਭਾਰਤ ਜੋੜੋ ਯਾਤਰਾ, ਭਾਰਤ ਨੂੰ ਜੋੜਨ ਦੀ ਗੱਲ ਹੈ। ਵਿਲੱਖਣਤਾਵਾਂ ਦਾ ਮੁਲਕ ਹੈ ਔਰ ਇਸ ਲਈ ਤੁਸੀਂ ਸਾਰਿਆਂ ਨੂੰ ਬਰਾਬਰ ਦਾ ਸਨਮਾਨ ਹੈ ਜਿਹੜਾ ਉਹ ਤੁਹਾਨੂੰ ਦੇਣਾ ਪੈਣਾ ਹੈ। ਔਰ ਜਿਵੇਂ ਆਰਐਸਐਸ ਕਰ ਰਹੀ ਹੈ, ਜਿਸ ਤਰੀਕੇ ਨਾਲ ਉਹਨਾਂ ਦੇ ਮਨਸੂਬੇ ਨੇ, ਉਹ ਮਨਸੂਬਿਆਂ ਨੂੰ ਦੇਖ ਕੇ ਪਤਾ ਲੱਗ ਰਿਹਾ ਹੈ ਕਿ ਵੱਖਵਾਦ ਤਾਂ ਕਰ ਰਹੇ ਨੇ, ਪੱਖਪਾਤ ਤਾਂ ਕਰ ਰਹੇ ਨੇ, ਪਰ ਨੌਜਵਾਨਾਂ ਨਾਲ ਬਦਸਲੂਕੀ, ਉਹਨਾਂ ਦਾ ਸੈਕਸ਼ੂਅਲ ਸ਼ੋਸ਼ਣ, ਸੈਕਸ਼ੂਅਲ ਅਬਿਊਜ਼ ਔਰ ਇਹ ਫ੍ਰੀ ਘੁੰਮ ਰਹੇ ਨੇ ਆਰਐਸਐਸ ਵਾਲੇ। ਅੱਜ ਇਹ ਸਵਾਲ ਸਾਰੇ ਹਿੰਦੁਸਤਾਨ ਵਿੱਚ ਪੁੱਛਿਆ ਜਾ ਰਿਹਾ ਹੈ। ਲੁਧਿਆਣੇ 'ਚ ਵੀ ਆਰਐਸਐਸ ਦਾ ਜਿਹੜਾ ਦਫ਼ਤਰ ਹੈ, ਉਹਨੂੰ ਘੇਰ ਕੇ ਅਸੀਂ ਪੁੱਛਣਾ ਹੈ।
ਤੇ ਲੱਗਦਾ ਵੀ ਜਾਤੀਵਾਦ ਨੂੰ ਬੜਾਵਾ ਦਿੱਤਾ ਜਾ ਰਿਹਾ, ਉਹਦੇ ਤੇ ਕੀ ਕਹਿਣਾ?
ਹਰ ਤਰ੍ਹਾਂ ਦਾ ਜਿਹੜਾ ਪੱਖਪਾਤ ਹੈ, ਹਰ ਤਰ੍ਹਾਂ ਦੀ ਜਿਹੜੀ ਡਿਵੀਜ਼ਨ ਹੈ, ਇਹ ਸਰਕਾਰ ਦੇ ਵਿੱਚ ਵੱਧ ਚੁੱਕੀ ਹੈ। ਇਹ ਲੜਾਈ ਰਾਹੁਲ ਗਾਂਧੀ ਲੜ ਰਹੇ ਹੈ।